Zirakpur ਦੇ ਰਹਿਣ ਵਾਲੇ ਸਤਾਰਾਂ ਸਾਲ ਦੇ ਬੱਚੇ ਮੌਲਿਕ ਦਾ ਸੁਸਾਈਡ ਕੇਸ, ਇਸ ਮਾਮਲੇ ਵਿੱਚ ਇੱਕ ਚੰਡੀਗੜ੍ਹ ਦੇ ਥਾਣੇਦਾਰ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਜਿਸ ਉੱਤੇ ਗੰਭੀਰ ਦੋਸ਼ ਲੱਗੇ ਸਨ। ਪੀੜਤ ਪਰਿਵਾਰ ਦੇ ਮੁਤਾਬਕ ਦੋਸ਼ ਲਾਇਆ ਗਿਆ ਸੀ, ਜਿਹੜਾ ਬੱਚਾ ਦੁਨੀਆ ਨੂੰ ਅਲਵਿਦਾ ਕਹਿ ਜਾਂਦਾ ਹੈ, ਕਿ ਸਾਡੇ ਨਾਲ ਟੌਰਚਰ ਹੋਇਆ ਹੈ। ਬਾਕੀ ਦੋ ਤਿੰਨ ਬੱਚਿਆਂ ਨੇ ਵੀ ਬਿਆਨ ਇਹੀ ਦਰਜ ਕਰਾਏ ਕਿ ਸਾਨੂੰ ਤਿੰਨ ਬੱਚਿਆਂ ਨੂੰ, ਚਾਰ ਨੂੰ ਬੁਲਾਇਆ ਗਿਆ ਥਾਣੇ ਸੈਕਟਰ ਸਤਾਰਾਂ ਦੇ ਅੰਦਰ, ਜਿੱਥੇ asi Gurdev Singh ਜਿਸ ਨੇ ਪੁੱਛਗਿੱਛ ਦੇ ਲਈ ਸੱਦਿਆ ਗਿਆ ਸੀ, ਉਸ ਤੋਂ ਬਾਅਦ ਬੱਚਿਆਂ ਦੇ ਨਾਲ ਕੁੱਟਮਾਰ ਵੀ ਥਾਣੇ ਅੰਦਰ ਹੁੰਦੀ ਹੈ, ਜਿਸ ਦੇ ਕਰਕੇ ਮਾਮਲਾ ਬਹੁਤ ਜ਼ਿਆਦਾ ਗੰਭੀਰ ਬਣ ਗਿਆ। ਔਰ ਪਹਿਲ ਦੇ ਆਧਾਰ ਦੇ ਉੱਤੇ ਜਦੋਂ ਇਹ ਚਰਚਾ ਦਾ ਵਿਸ਼ਾ ਬਣਿਆ ਮਸਲਾ, ਤੇ ਪੰਜਾਬ ਰਾਜ ਦੇ ਜਿਹੜੇ ਬਾਲ ਕਮਿਸ਼ਨ ਦੇ ਚੇਅਰਮੈਨ ਦੇ ਵੱਲੋਂ ਵੀ ਇਸ ਦਾ ਗੰਭੀਰ ਨੋਟਿਸ ਲਿਆ ਗਿਆ, ਸੂ ਮੋਟੋ ਲਿਆ ਗਿਆ ਔਰ ਪੁਲਿਸ ਨੂੰ ਤਿੰਨ ਅਪ੍ਰੈਲ ਤੱਕ ਇਸ ਦੀ ਸਾਰੀ ਰਿਪੋਰਟ ਤਿਆਰ ਕਰਕੇ ਦੇਣ ਲਈ ਆਖਿਆ ਗਿਆ। ਇਹ ਆਦੇਸ਼ ਜਾਰੀ ਕੀਤੇ ਗਏ, ਜਿਸ ਦੇ ਚੱਲਦਿਆਂ ਹੁਣ ਦਬਾਅ ਪੈਂਦਾ ਦੇਖ ਕੇ ਚੰਡੀਗੜ੍ਹ ਪੁਲਿਸ ਨੇ ਕਾਰਵਾਈ ਕਰ ਦਿੱਤੀ ਹੈ। asi Gurdev Singh ਜਿਸ ਤੇ ਦੋਸ਼ ਲੱਗੇ ਸਨ ਕਿ ਥਾਣੇ ਅੰਦਰ ਬੱਚਿਆਂ ਦੇ ਨਾਲ, ਨਾਬਾਲਗ ਬੱਚਿਆਂ ਨੂੰ ਬੁਲਾਇਆ ਗਿਆ, ਜਿਹੜਾ ਕਿ ਕਾਨੂੰਨ ਮੁਤਾਬਕ ਬੁਲਾਇਆ ਵੀ ਨਹੀਂ ਜਾ ਸਕਦਾ। ਕਾਨੂੰਨੀ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਨਾਬਾਲਗ ਬੱਚੇ ਨੂੰ ਕੋਈ ਪੁੱਛਗਿੱਛ ਕਰਨੀ ਹੋਵੇ ਜਾਂ ਉਸ ਨੂੰ ਕੋਈ ਸਮਝਾਉਣਾ ਹੋਵੇ ਤਾਂ ਪਹਿਲੀ ਗੱਲ ਤਾਂ ਥਾਣੇ ਦੇ ਵਿੱਚ ਬੁਲਾਇਆ ਨਹੀਂ ਜਾ ਸਕਦਾ ਔਰ ਯੂਨੀਫਾਰਮ ਦੇ ਵਿੱਚ ਵੀ ਪੁੱਛਗਿੱਛ ਨਹੀਂ ਕੀਤੀ ਜਾ ਸਕਦੀ। ਇਹ ਸਾਰੀਆਂ ਗੱਲਾਂ ਨੂੰ ਅੱਖੋਂ ਓਹਲੇ ਕਰਕੇ, ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਚੰਡੀਗੜ੍ਹ ਪੁਲਿਸ ਦੇ ਮੁਲਾਜ਼ਮਾਂ ਤੇ ਦੋਸ਼ ਲੱਗੇ ਕਿ ਉਹਨਾਂ ਨੇ ਬੱਚਿਆਂ ਨੂੰ, ਨਾਬਾਲਗ ਬੱਚਿਆਂ ਨੂੰ ਪੁੱਛਗਿੱਛ ਲਈ ਸੱਦਿਆ। ਬੱਚੇ ਦਾ ਕਸੂਰ ਕੀ ਸੀ? ਬੱਚਿਆਂ ਦਾ ਕਸੂਰ ਸੀ ਕਿ ਉਹਨਾਂ ਨੇ ਸੈਕਟਰ ਇੱਕੀ ਦੇ ਸਰਕਾਰੀ ਸਕੂਲ ਦੇ ਅਧਿਆਪਕਾਂ ਦੇ ਕੁਝ ਮੀਮਜ਼ ਬਣਾਏ ਸਨ। ਉਹ ਮੀਮਜ਼ ਮਜ਼ਾਕੀਆ ਤਰ੍ਹਾਂ ਦੇ ਸਨ, ਮਜ਼ਾਕ ਕੀਤਾ ਗਿਆ ਅਧਿਆਪਕਾਂ ਦੇ ਨਾਲ, ਜਿਸ ਦੇ ਚੱਲਦਿਆਂ ਪੰਜ ਮਹੀਨੇ ਪਹਿਲਾਂ ਸਕੂਲ ਦੇ ਵਿੱਚ ਸਮਝੌਤਾ ਵੀ ਹੋ ਗਿਆ ਇਸ ਮਾਮਲੇ ਨੂੰ ਲੈ ਕੇ, ਪਰ ਨਾਲ ਦੇ ਨਾਲ ਇਹ ਸ਼ਿਕਾਇਤ ਆ ਜਿਹੜੀ ਸਾਈਬਰ ਕ੍ਰਾਈਮ ਨੂੰ ਦਿੱਤੀ ਗਈ ਸੀ, ਸਾਈਬਰ ਬ੍ਰਾਂਚ ਨੂੰ, ਉਹ ਚੱਲਦੀ ਰਹੀ। ਤਾਂ ਇਸ ਤੇ ਕਰਕੇ ਉਹ ਬੱਚਿਆਂ ਨੂੰ ਸੱਦਿਆ ਗਿਆ ਪੁੱਛਗਿੱਛ ਲਈ ਤੇ ਮੌਲਿਕ ਜਿਹੜਾ ਕਿ ਸਦਮੇ ਦੇ ਵਿੱਚ ਚਲਾ ਗਿਆ ਤੇ ਘਰ ਜਾ ਕੇ, ਜ਼ੀਰਕਪੁਰ ਦਾ ਰਹਿਣ ਵਾਲਾ ਸੀ, ਉੱਥੇ ਉਸਨੇ ਆਪਣੀ ਜੀਵਨ ਜੇ ਲੀਲਾ ਸਮਾਪਤ ਕਰ ਦਿੱਤੀ, ਜ਼ਿੰਦਗੀ ਖਤਮ ਕਰ ਲਈ। ਪਿੱਛੇ ਉਹ ਆਪਣੀ ਇਕਲੌਤੀ ਮਾਂ ਨੂੰ ਛੱਡ ਜਾਂਦਾ ਤੇ ਉਸ ਮਾਂ ਨੇ ਬਹੁਤ ਰੋਂਦੇ ਕੁਰਲਾਉਂਦਿਆਂ ਹੋਇਆਂ ਜ਼ੀਰਕਪੁਰ ਥਾਣੇ ਵੀ ਦੁਹਾਈ ਪਾਈ, ਇਹ ਕਿਹਾ ਗਿਆ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਹੁਣ ਬੇਸ਼ੱਕ ਬੱਚੇ ਦਾ ਸੰਸਕਾਰ ਕਰ ਦਿੱਤਾ ਗਿਆ, ਕਿਉਂਕਿ ਇਹ ਕਾਰਵਾਈ ਏਐਸਆਈ ਦੇ ਉੱਤੇ ਕਰ ਦਿੱਤੀ ਗਈ ਹੈ, ਸਸਪੈਂਡ ਕੀਤਾ ਗਿਆ। ਇੱਥੇ ਇਹ ਵੀ ਦੱਸਣਾ ਬਣਦਾ ਇਸ ਕੇਸ ਦੇ ਵਿੱਚ ਕਿ ਜਦੋਂ ਇਸ ਕੇਸ ਨੂੰ ਅਸੀਂ ਵੀ ਕਵਰ ਖੁਦ ਕਰ ਰਹੇ ਸੀ, ਮੀਡੀਆ ਦੇ ਵਿੱਚ ਕਵਰੇਜ ਮਿਲੀ ਇਸ ਕੇਸ ਨੂੰ, ਤਾਂ ਉਸ ਦੇ ਚੱਲਦਿਆਂ ਉਸ ਤੋਂ ਪਹਿਲਾਂ ਪਹਿਲਾਂ ਅੱਧੀ ਰਾਤ ਨੂੰ ਉਸ ਬੇਵਸ ਮਾਂ ਦੇ ਘਰ ਚੰਡੀਗੜ੍ਹ ਪੁਲਿਸ ਦੇ ਕੁਝ ਮੁਲਾਜ਼ਮ ਜਾਂਦੇ ਨੇ ਔਰ ਉਸ ਪੀੜਤ ਮਾਂ ਨੇ ਦੋਸ਼ ਲਾਏ ਉਹਨਾਂ ਮੁਲਾਜ਼ਮਾਂ ਦੇ ਉੱਤੇ ਕਿ ਉਹਨਾਂ ਉੱਤੇ ਦਬਾਅ ਪਾਇਆ ਗਿਆ ਕਿ asi Gurdev Singh ਦਾ ਤਾਂ ਕੋਈ ਕਸੂਰ ਹੀ ਨਹੀਂ ਹੈ। ਹੁਣ ਜਿਹੜੇ ਮੁਲਾਜ਼ਮ ਚੰਡੀਗੜ੍ਹ ਦੇ ਅੱਧੀ ਰਾਤ ਨੂੰ ਉਸ ਮਾਂ ਦੇ ਘਰ ਗਏ ਸਨ ਜਿਸ ਦਾ ਬੱਚਾ ਇਸ ਦੁਨੀਆ ਤੋਂ ਚਲਾ ਗਿਆ, ਪੁਲਿਸ ਦੇ ਟਾਰਚ ਤੋਂ ਟਾਰਚਰ ਤੋਂ ਦੁਖੀ ਹੋ ਕੇ, ਜਿਵੇਂ ਦੋਸ਼ ਲੱਗਦੇ ਨੇ ਪੁਲਿਸ ਮੁਲਾਜ਼ਮਾਂ ਤੇ ਚੰਡੀਗੜ੍ਹ ਤੇ, ਤਾਂ ਉਸ ਮਾਂ ਨੇ ਦੱਸਿਆ ਸੀ ਮੀਡੀਆ ਦੇ ਵਿੱਚ ਕਿ ਮੇਰੇ ਤੇ ਦਬਾਅ ਬਣਾਇਆ ਗਿਆ ਕਿ asi Gurdev Singh ਦਾ ਕੋਈ ਕਸੂਰ ਨਹੀਂ ਹੈ। ਜੇਕਰ ਉਸ ਦਿਨ ਕੋਈ ਕਸੂਰ ਨਹੀਂ ਸੀ ਤਾਂ ਫਿਰ ਅੱਜ ਸਸਪੈਂਡ ਕਿਉਂ ਕੀਤਾ ਗਿਆ asi Gurdev Singh ਨੂੰ? ਇਹ ਆਪਣੇ ਆਪ ਦੇ ਵਿੱਚ ਹੀ ਚੰਡੀਗੜ੍ਹ ਦੀ ਪੁਲਿਸ ਦੀ ਕਾਰਵਾਈ ਮੁਲਾਜ਼ਮਾਂ ਦੀ ਸਵਾਲਾਂ ਦੇ ਘੇਰੇ ਵਿੱਚ ਹੈ।
ਤਾਂ ਹੁਣ ਬੇਸ਼ੱਕ ਇੱਕ ਕਾਰਵਾਈ ਪਹਿਲੀ ਹੋ ਚੁੱਕੀ ਹੈ, ਹਾਲੇ ਤੱਕ ਐਫ ਆਈ ਆਰ ਦਰਜ ਨਹੀਂ ਹੋਈ ਹੈ ਜਾਣਕਾਰੀ ਦੇ ਮੁਤਾਬਕ, ਔਰ ਐਫ ਆਈ ਆਰ ਜੇਕਰ ਦਰਜ ਹੋ ਗਈ ਹੁੰਦੀ ਤੇ ਹੁਣ ਤੱਕ ਮਾਪਿਆਂ ਨੂੰ ਵੀ ਕਾਪੀ ਮਿਲ ਜਾਣੀ ਸੀ। ਔਰ ਉਸ ਤੋਂ ਪਹਿਲਾਂ ਵੀ ਪੁਲਿਸ ਨੂੰ ਪੁੱਛਿਆ ਗਿਆ ਇਸ ਬਾਰੇ, ਪੰਜਾਬ ਪੁਲਿਸ ਨੇ ਕੇਸ ਦਰਜ ਕਰਨਾ ਹੈ, ਪਰ ਇਸ ਦੇ ਬਾਰੇ ਕਿਹਾ ਜਾ ਰਿਹਾ, ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਆਖਿਆ ਕਿ ਹਾਲੇ ਅਸੀਂ ਬਿਆਨ ਦਰਜ ਕਰ ਰਹੇ ਹਾਂ, ਸਕੂਲ ਦੇ ਅਧਿਆਪਕਾਂ ਦੇ ਬਿਆਨ ਵੀ ਦਰਜ ਕੀਤੇ ਜਾਣਗੇ, ਜਿਹੜਾ ਬੱਚਾ ਦੁਨੀਆ ਤੋਂ ਚਲਾ ਗਿਆ ਉਸ ਦੀ ਮਾਤਾ ਦੇ ਬਿਆਨ ਦਰਜ ਕਰ ਲਏ ਗਏ ਨੇ, ਔਰ ਜਿਹੜੇ ਉਸ ਸਕੂਲੀ ਬੱਚੇ ਹੋਰ ਸਨ ਦੋ ਤਿੰਨ ਨਾਲ ਜਿਹੜੇ, ਉਹਨਾਂ ਦੇ ਨਾਬਾਲਗ ਬੱਚਿਆਂ ਦੇ ਵੀ ਬਿਆਨ ਦਰਜ ਕਰ ਲਏ ਗਏ ਨੇ ਜ਼ੀਰਕਪੁਰ ਥਾਣੇ ਦੇ ਅੰਦਰ। ਹਾਲੇ ਤੱਕ ਪਰਚਾ ਤਾਂ ਦਰਜ ਨਹੀਂ ਹੋਇਆ, ਪਰ ਚੰਡੀਗੜ੍ਹ ਦੇ ਥਾਣੇਦਾਰ asi gurdev singh ਨੂੰ ਸਸਪੈਂਡ ਜ਼ਰੂਰ ਕਰ ਦਿੱਤਾ ਗਿਆ। ਇਹ ਬੜਾ ਗੰਭੀਰ ਮਾਮਲਾ ਸੀ, ਇਸੇ ਕਰਕੇ ਪੰਜਾਬ ਰਾਜ ਦੇ ਜਿਹੜੇ ਬਾਲ ਕਮਿਸ਼ਨ ਦੇ ਚੇਅਰਮੈਨ ਨੇ ਉਹਨਾਂ ਨੇ ਕਿਹਾ ਸੀ ਕਿ ਇਸ ਦੀ ਇਨਕੁਆਇਰੀ ਵੀ, ਜਾਂਚ ਪੜਤਾਲ ਵੀ, ਇਨਵੈਸਟੀਗੇਸ਼ਨ ਵੀ ਡੀਐਸਪੀ ਰੈਂਕ ਦੇ ਅਧਿਕਾਰੀ ਨੂੰ ਕਰਨੀ ਚਾਹੀਦੀ ਹੈ, ਕਿਉਂਕਿ ਮਾਮਲਾ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਗਿਆ, ਕਿਉਂਕਿ ਗਰੀਬ ਪਰਿਵਾਰ ਦੀ ਜਾਂ ਆਮ ਪਰਿਵਾਰ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਕੇਸ ਵਾਪਰਦਾ ਹੈ ਤੇ ਆਮ ਤੌਰ ਦੇ ਉੱਤੇ ਵੇਖਿਆ ਜਾਂਦਾ ਹੈ ਕਿ ਖੱਜਲ ਖੁਆਰੀ ਵੱਧ ਹੁੰਦੀ ਹੈ ਕਾਰਵਾਈ ਕਰਵਾਉਣ ਦੇ ਲਈ। ਇਸੇ ਕਰਕੇ ਉਸ ਬੇਵਸ ਮਾਂ ਨੇ ਰੋਂਦੇ ਕੁਰਲਾਉਂਦਿਆਂ ਥਾਣੇ ਦੇ ਵਿੱਚ ਵੀ ਦੋ ਦਿਨ ਲਗਾਤਾਰ ਉਡੀਕ ਕੀਤੀ, ਫਿਰ ਪੋਸਟਮਾਰਟਮ ਆ ਜਿਹੜਾ ਉਹ ਦੋ ਦਿਨ ਬਾਅਦ ਦੇਰੀ ਦੇ ਨਾਲ ਹੁੰਦਾ ਹੈ। ਅੱਜ ਸੰਸਕਾਰ ਉਸ ਬੱਚੇ ਦਾ, ਮੌਲਿਕ ਦਾ, ਜਿਹੜਾ ਸਤਾਰਾਂ ਸਾਲਾਂ ਦਾ ਬੱਚਾ ਸੀ, ਕਰ ਦਿੱਤਾ ਗਿਆ, ਪਰ ਨਾਲ ਹੀ ਇੱਕ ਕਾਰਵਾਈ ਹੋਈ ਹੈ ਜਿਸ ਤੋਂ ਬਾਅਦ ਪਰਿਵਾਰ ਮੰਨਿਆ ਸੰਸਕਾਰ ਕਰਨ ਦੇ ਲਈ। ਅੰਤਿਮ ਸੰਸਕਾਰ ਹੋ ਗਿਆ, ਪਰ ਅਗਲੀ ਕਾਰਵਾਈ ਹਾਲੇ ਹੋਣੀ ਬਾਕੀ ਹੈ। ਔਰ ਸਾਨੂੰ ਪਤਾ ਲੱਗਿਆ ਕਿ ਪੀੜਤ ਮਾਂ ਨੇ, ਜਿਸ ਦਾ ਬੱਚਾ ਦੁਨੀਆ ਤੋਂ ਚਲਿਆ ਗਿਆ, ਇਕਲੌਤਾ ਬੱਚਾ, ਪਿੱਛੇ ਉਸ ਦੀ ਇਕੱਲੀ ਮਾਂ ਰਹਿ ਗਈ ਹੈ ਪਰਿਵਾਰ ਦੇ ਵਿੱਚ, ਤੇ ਉਸ ਨੇ ਹੁਣ ਕਾਨੂੰਨੀ ਰੁਖ ਅਪਣਾਉਣ ਦੀ ਵੀ ਜਿਹੜੀ ਆ ਗੱਲ ਆਖੀ ਹੈ, ਫੈਸਲਾ ਲਿਆ। ਕਾਨੂੰਨੀ ਸਲਾਹ ਮਸ਼ਵਰੇ ਤੋਂ ਬਾਅਦ ਇਸ ਮਸਲੇ ਦੇ ਵਿੱਚ ਹੋ ਸਕਦਾ ਉਸ ਨੂੰ ਕਾਨੂੰਨੀ ਲੜਾਈ ਵੀ ਲੜਨੀ ਪਵੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਉਸ ਬੱਚੇ ਦੀ ਮਾਂ ਦਾ ਕਿ ਮੈਂ ਲਗਾਤਾਰ ਇਸ ਮਾਮਲੇ ਵਿੱਚ ਚਾਹੁੰਦੀ ਸੀ ਕਿ ਐਫ ਆਈ ਆਰ ਪਹਿਲੀ ਗੱਲ ਤਾਂ ਦਰਜ ਹੋਵੇ, ਉਸ ਤੋਂ ਬਾਅਦ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ। ਔਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਮੀਡੀਆ ਦੇ ਵੱਲੋਂ ਕਿ ਤੁਹਾਡੇ ਮੁਤਾਬਕ ਦੋਸ਼ੀ ਕੌਣ ਹੈ, ਤੁਹਾਡੇ ਇਸ ਬੱਚੇ ਨੇ ਕਦਮ ਜਿਹੜਾ ਚੁੱਕਿਆ, ਸੁਸਾਈਡ ਨੋਟ ਮਿਲਦਾ ਹੈ, ਉਸ ਵਿੱਚ ਬੇਸ਼ੱਕ ਕਿਸੇ ਦਾ ਨਾਮ ਨਹੀਂ ਸੀ ਲਿਖਿਆ ਗਿਆ, ਪਰ ਉਸ ਬੱਚੇ ਨੇ ਜੋ ਪੁਲਿਸ ਨੇ ਬੁਲਾ ਕੇ ਪੁੱਛਗਿੱਛ ਕੀਤੀ ਉਸ ਦੇ ਬਾਰੇ ਜ਼ਰੂਰ ਜ਼ਿਕਰ ਹੈ। ਉਸ ਨੂੰ ਡਰ ਸੀ ਕਿ ਕਿਤੇ ਮੈਂ ਜਿਹੜੇ ਮੀਮਸ ਬਣਾਏ ਨੇ, ਮੈਨੂੰ ਜਿਵੇਂ ਥਾਣੇ ਸੱਦਿਆ ਗਿਆ ਔਰ ਉਸ ਤੋਂ ਬਾਅਦ ਮੇਰੀ ਮਾਂ ਦਾ ਕੀ ਬਣੇਗਾ। ਇਸ ਸਦਮੇ ਨੂੰ ਝੱਲਦਿਆਂ, ਇਸ ਬੋਝ ਨੂੰ ਝੱਲਦਿਆਂ, ਮਾਨਸਿਕ ਤਣਾਅ ਦੇ ਵਿੱਚ ਰਹਿੰਦਿਆਂ ਬੱਚੇ ਨੇ ਵੱਡਾ ਕਦਮ ਚੁੱਕ ਲਿਆ। ਤਾਂ ਉਸ ਤੋਂ ਬਾਅਦ ਫਿਰ ਕਿਹਾ ਗਿਆ ਕਿ ਹੁਣ ਐਫ ਆਈ ਆਰ ਹੋਣੀ ਚਾਹੀਦੀ ਹੈ। ਹਾਲਾਂਕਿ ਜਿਹੜੇ ਬਾਕੀ ਮਾਪੇ ਨੇ ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਕਿਉਂ ਬੁਲਾਇਆ ਗਿਆ, ਕੁੱਟਮਾਰ ਥਾਣੇ ਦੇ ਅੰਦਰ ਕਿਉਂ ਕੀਤੀ ਗਈ। ਤੇ ਪੁਲਿਸ ਦੇ ਇਸ ਰਵੱਈਏ ਤੋਂ ਨਾਰਾਜ਼ ਹੋ ਕੇ ਰੋਸ ਦੇ ਵਿੱਚ ਹੀ ਲਗਾਤਾਰ ਜ਼ੀਰਕਪੁਰ ਦੇ ਵਿੱਚ ਉਹਨਾਂ ਮਾਪਿਆਂ ਦੇ ਵੱਲੋਂ ਇਤਰਾਜ਼ ਜਤਾਇਆ ਜਾ ਰਿਹਾ ਹੈ ਔਰ ਕਿਹਾ ਜਾ ਰਿਹਾ ਕਿ ਜ਼ੀਰਕਪੁਰ ਥਾਣੇ ਦੇ ਅੰਦਰ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ। ਜਦੋਂ ਪੁੱਛਿਆ ਜਾਂਦਾ ਹੈ ਕਿ ਕਿਸ ਖਿਲਾਫ ਕਾਰਵਾਈ ਹੋਵੇ ਤਾਂ ਉਹਨਾਂ ਨੇ ਪਹਿਲ ਦੇ ਆਧਾਰ ਤੇ asi gurdev singh ਦਾ ਨਾਮ ਦੱਸਿਆ ਸੀ ਕਿ ਇਸ ਤੋਂ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਸੇ ਏਐਸਆਈ ਨੇ ਬੁਲਾਇਆ ਸੀ ਸਾਡੇ ਬੱਚਿਆਂ ਨੂੰ ਥਾਣੇ ਅੰਦਰ। ਦੋ ਸਿਵਲ ਦੇ ਵਿੱਚ ਕੋਈ ਹੋਰ ਵੀ ਪੁਲਿਸ ਮੁਲਾਜ਼ਮ ਸਨ, ਉਹ ਕੌਣ ਨੇ ਹਾਲੇ ਉਹਨਾਂ ਦੀ ਪਛਾਣ ਨਹੀਂ ਹੋਈ। ਪਰਿਵਾਰ ਦਾ ਕਹਿਣਾ ਸੀ ਕਿ ਸੀਸੀਟੀਵੀ ਫੁਟੇਜ ਆ ਜਿਹੜੀ ਸੈਕਟਰ ਸਤਾਰਾਂ ਦੇ ਥਾਣੇ ਦੀ, ਉਹ ਜ਼ਰੂਰ ਸਾਹਮਣੇ ਆਉਣੀ ਚਾਹੀਦੀ ਹੈ, ਜਿਸ ਵਿੱਚ ਪਤਾ ਲੱਗ ਜਾਵੇਗਾ ਕਿ ਉਸ ਵੇਲੇ asi Gurdev Singh ਦੇ ਨਾਲ ਦੋ ਸਿਵਲ ਦੇ ਵਿੱਚ ਹੋਰ ਕਿਹੜੇ ਪੁਲਿਸ ਮੁਲਾਜ਼ਮ ਸਨ, ਕੀ ਉਹਨਾਂ ਨੇ ਕੁੱਟਮਾਰ ਕੀਤੀ ਕਿ ਨਹੀਂ ਕੀਤੀ, ਜੇ ਕੀਤੀ ਤਾਂ ਕਿੰਨੀ ਕੁੱਟਮਾਰ ਹੋਈ, ਕਿਸ ਤਰ੍ਹਾਂ ਦਾ ਤਸ਼ੱਦਦ ਹੋਇਆ, ਕਿਸ ਤਰ੍ਹਾਂ ਦਾ ਟਾਰਚਰ ਹੋਇਆ। ਇਹ ਸਾਰੇ ਸਵਾਲਾਂ ਦੇ ਜਵਾਬ ਤਾਂ ਸੀਸੀਟੀਵੀ ਫੁਟੇਜ ਦੇ ਵਿੱਚ ਮਿਲ ਸਕਦੇ ਨੇ। ਇਸੇ ਕਰਕੇ ਪਰਿਵਾਰ ਦੀ ਇਹ ਮੰਗ ਰਹੀ। ਔਰ ਇਸ ਤੋਂ ਇਲਾਵਾ ਜਿੱਥੋਂ ਇਹ ਮੁੱਦਾ ਸ਼ੁਰੂ ਹੋਇਆ, ਸਕੂਲ ਦੀ ਪ੍ਰਿੰਸੀਪਲ ਦੇ ਉੱਤੇ ਦੋਸ਼ ਵੀ ਲਾਏ ਗਏ ਪਰਿਵਾਰ ਵੱਲੋਂ ਕਿ ਉਹਨਾਂ ਨੇ ਸ਼ਿਕਾਇਤ ਦਿੱਤੀ ਸੀ, ਉਹਨਾਂ ਦੇ ਕਹਿਣ ਦੇ ਉੱਤੇ ਹੀ ਪੁਲਿਸ ਨੇ ਟਾਰਚਰ ਕੀਤਾ। ਹਾਲਾਂਕਿ ਪ੍ਰਿੰਸੀਪਲ ਦਾ ਵੀ ਬਿਆਨ ਸਾਹਮਣੇ ਆਇਆ। ਅਧਿਆਪਕਾਂ ਦੇ ਉੱਤੇ ਵੀ ਦੋਸ਼ ਲਾਏ ਗਏ ਕਿ ਉਹਨਾਂ ਨੇ ਦਬਾਅ ਬਣਾਇਆ ਪੁਲਿਸ ਦੇ ਉੱਤੇ, ਜਿਸ ਦੇ ਕਰਕੇ ਪੁਲਿਸ ਨੇ ਅੱਗੇ ਬੱਚਿਆਂ ਨੂੰ ਦਬਾਅ ਬਣਾਇਆ ਔਰ ਟਾਰਚਰ ਕੀਤਾ, ਔਰ ਨਤੀਜਾ ਕੀ ਨਿਕਲਿਆ ਕਿ ਇੱਕ ਬੱਚੇ ਨੂੰ ਆਪਣੀ ਜਾਨ ਤੱਕ ਗਵਾਉਣੀ ਪੈ ਗਈ। ਹਾਲਾਂਕਿ ਮੀਮਸ ਜਿਹੜੇ ਬਣਾਏ ਗਏ ਸੀ, ਜੇਕਰ ਬੱਚਿਆਂ ਨੇ ਸ਼ਰਾਰਤ ਕੀਤੀ ਸੀ ਕਿਸੇ ਵੀ ਤਰ੍ਹਾਂ ਦੀ ਤਾਂ ਉਹਨਾਂ ਦੀ ਕਾਉਂਸਲਿੰਗ ਕੀਤੀ ਜਾ ਸਕਦੀ ਸੀ, ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਸਮਝਾਇਆ ਜਾ ਸਕਦਾ ਸੀ, ਸਕੂਲ ਦੇ ਵਿੱਚ ਅਨੁਸ਼ਾਸਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾ ਸਕਦੀ ਸੀ ਜੇਕਰ ਬੱਚਿਆਂ ਨੇ ਮਜ਼ਾਕ ਬਣਾਇਆ ਸੀ ਟੀਚਰਾਂ ਦਾ, ਅਧਿਆਪਕਾਂ ਦਾ। ਪਰ ਇਸ ਤਰ੍ਹਾਂ ਥਾਣੇ ਵਿੱਚ ਬੁਲਾ ਕੇ ਨਾਬਾਲਗ ਬੱਚਿਆਂ ਨਾਲ ਜਿਸ ਤਰ੍ਹਾਂ ਕੀਤਾ ਗਿਆ ਤਾਂ ਉਸ ਦਾ ਨਤੀਜਾ ਬਹੁਤ ਮਾੜਾ ਨਿਕਲਿਆ ਕਿ ਇੱਕ ਬੱਚਾ ਦੁਨੀਆ ਤੋਂ ਹਮੇਸ਼ਾ ਲਈ ਚਲਾ ਗਿਆ, ਜਿਸ ਦੇ ਕਰਕੇ ਲੋਕਾਂ ਨੇ ਵੀ ਰੋਸ ਜਤਾਇਆ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸੇ ਦੇ ਚਲਦਿਆਂ ਦਬਾਅ ਦੇ ਅਧੀਨ ਹੁਣ ਚੰਡੀਗੜ੍ਹ ਦੇ ਇੱਕ ਥਾਣੇਦਾਰ ਨੂੰ ਸਸਪੈਂਡ ਕੀਤਾ ਗਿਆ, ਪਰ ਹਾਲੇ ਐਫ ਆਈ ਆਰ ਦਰਜ ਹੋਣੀ ਬਾਕੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਾਬਤ ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਉਂਦੀ ਹੈ। ਸਾਡੀ ਨਜ਼ਰ ਬਣੀ ਹੋਈ ਹੈ ਇਸ ਕੇਸ ਦੇ ਉੱਤੇ, ਜੋ ਵੀ ਅਪਡੇਟ ਸਾਹਮਣੇ ਆਵੇਗਾ ਕੋਸ਼ਿਸ਼ ਕਰਾਂਗੇ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।